ਅਜੋਤ ਕੋਈ ਵੈਸੇ ਤਾਂ ਥੁਈ ਸਾਹਿਬ ਆਜ਼ਾਦੀ ਬਹੁਤ ਟਾਈਮ ਤੋਂ ਅਸੀਂ ਆਰੰਭ ਕਰਦੇ ਆ ਜਾਂਦੀ ਮੰਨਦੇ ਆ ਪਰ ਅਜੇ ਆਜ਼ਾਦੀ ਦੇਖਿਆ ਜਾਵੇ ਸਰਕਾਰਾਂ ਦੀਆਂ ਨਜ਼ਰਾਂ ਚ ਜਾਂ ਲੋਕਾਂ ਦੀਆਂ ਨਜ਼ਰਾਂ ਚ ਇਹ ਚੀਜ਼ ਦਾ ਬਹੁਤ ਅੰਤਰ ਹੈ ਲੋਕ ਜਿਹੜਾ ਅੱਜ ਤੋਂ ਇਹ ਹਾਲਾਤ ਪਹਿਲਾਂ ਜਦੋਂ ਆਜ਼ਾਦੀ ਤੋਂ ਪਹਿਲਾਂ ਵੀ ਜ਼ਿੰਦਗੀ ਜਿਉਂਦੇ ਸੀ ਅੱਜ ਵੀ ਉਹੀ ਹਾਲਾਤ ਨੇ ਅਜੋਦਾ ਹੀ ਰਹਿੰਦੇ ਨੇ ਉਦਾਂ ਹੀ ਧੱਕੇ ਸਰਕਾਰਾਂ ਲੋਕਾਂ ਨਾਲ ਕਰਦੀਆਂ ਨੇ ਜਾਂ ਮੌਕੇ ਦੇ ਹਾਕਮ ਨੇ ਜਿਹੜੇ ਲੋਕਾਂ ਨਾਲ ਕਰਦੇ ਨੇ ਆਜ਼ਾਦੀ ਦੀ ਸੋਚਿਆ ਜਾਵੇ ਉਹਨਾਂ ਬਦਲਾ ਚ ਉਸ ਹੰਧਾਲ ਨਾਲ ਆਜ਼ਾਦੀ ਲੋਕਾਂ ਕੋਲੇ ਹੈ ਆਜ਼ਾਦੀ ਬਣਨਾ ਮੌਕੇ ਦਿੱਤਾ ਧਾਰਮਿਕ ਤੌਰ ਤੇ ਲਾ ਲਓ ਸਮਾਜਿਕ ਤੌਰ ਤੇ ਲਾ ਲਓ ਜਾਂ ਮਤਲਬ ਪੋਲਿਟਿਕਲ ਤੌਰ ਤੇ ਲਾ ਲਓ ਹਰ ਇੱਕ ਚੀਜ਼ ਚ ਬੰਡੀਆਂ ਬੰਡੀਆਂ ਉਦਾਂ ਹੀ ਪਈਆਂ ਹੋਈਆਂ ਨੇ ਆਜ਼ਾਦੀ ਕਹਿਣ ਨੂੰ ਹੈ ਕਿ ਸੰਭਾਵਨਾਵਾਂ ਦਾ ਜਿਹੜੇ ਦਾ ਮੌਕੇ ਹੈ ਦੀ ਆਪਾਂ ਆਪਣੀ ਆਵਾਜ਼ ਬੰਦ ਨੂੰ ਚੁੱਕੀ। ਉਹ ਆਜ਼ਾਦੀ ਕਹਿਣ ਦੀ ਇਜਾਜ਼ਤ। ਅ ਮੌਕਿਆਂ ਮੇ ਜਿਹੜੀਆਂ ਅਸਲੀ ਸਮੱਸਿਆਵਾਂ ਨੇ ਸਿਹਤ ਨਾਲੋਂ ਪਾਣੀ ਨਾਲੋਂ ਜਾਂ ਹਰੇਕ ਮੰਦਲੋਂ ਆਪਣੀ ਆਪਣੀ ਗੱਲ ਕਹਿਣ ਦੀ ਮਤਲਬ ਆਪਣੇ ਘਰ ਦੇ ਪ੍ਰਵਾਕ ਹੋਣ ਦੀ ਇਜਾਜ਼ਤ ਹੁੰਨੀ ਚਾਹੀਦੀ ਆ। ਉਹਦਾ ਵੀ ਹਾਲਾਤ ਸਰਕਾਰਾਂ ਨੂੰ ਜਿਹੜੀਆਂ ਜਿਹੜੀ ਨਾਗਰਾਂ ਤੋਂ ਬਣਾਉਣੇ ਚਾਹੀਦੇ ਨੇ ਤਾਂ ਜੋ ਜਿਹੜੇ ਹਰ ਇੱਕ ਬੰਦਾ ਆਪਣੀ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕੇ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ 15 ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਅਸੀਂ ਗੋਰੇ ਅੰਗਰੇਜ਼ਾਂ ਤੋਂ ਆਜ਼ਾਦ ਹੋਏ ਸੀ ਬਦਕਿਸਮਤੀ ਅਸੀਂ ਹੁਣ 2022 'ਚ ਕਾਲੇ ਅੰਗਰੇਜ਼ਾਂ ਦੇ ਗੁਲਾਮ ਹੋ ਗਏ ਜਿਹਨਾਂ ਨੇ ਪੰਜਾਬ ਤਬਾਹ ਕਰਕੇ ਰੱਖ ਦਿੱਤਾ ਤੇ ਹੁਣ ਆਪ ਕਰਦੇ ਆਂਗੇ ਅਗਲੀ ਜਿਹੜੀ 15 ਅਗਸਤ ਆਊ ਮਹਾਰਾਜ ਸਤੇਪਾ ਜਏ ਇਹ ਕਾਲੇ ਅੰਗਰੇਜ਼ਾਂ ਤੋਂ ਵੀ ਸਾਨੂੰ ਯਾਦ ਕਰਾਵੇ ਅੱਜ 79 ਮਾ ਜੀ ਦੇ ਸਾਰੇ ਨਾਲ ਮਿਲ ਕੇ ਮਨਾ ਰਹੇ ਹਾਂ 70 ਸਾਲ ਹੋ ਗਏ ਸਾਨੂੰ ਆਜ਼ਾਦੀ ਨੂੰ ਮਨਾਉਂਦੇ ਆ ਤੇ ਮੈਂ ਅੱਜ ਦੇ ਦਿਨ ਤੇ ਸਾਰੇ ਹਿੰਦੁਸਤਾਨ ਦੇ ਮੇਰੇ ਭਰਾਵਾਂ ਨੂੰ ਅਤੇ ਬਾਹਰ ਵਸਦਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਆਪਣੇ ਵੱਲੋਂ ਤੇ ਜਿਲ੍ਹਾ ਕਾਰ ਕਮੇਟੀ ਪਟਿਆਲਾ ਵੱਲੋਂ ਅਤੇ ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਆਜ਼ਾਦੀ ਮਿਲੀ ਆ ਇਹਦਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਉਹਨਾਂ ਦੇ ਚਰਨਾਂ ਦੇ ਵਿੱਚ ਮੈਂ ਨਮਨ ਕਰਦਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿਨਾਂ ਤੇ ਇਸੇ ਤਰ੍ਹਾਂ ਆਪਾਂ ਪਿਆਰ ਮੁਹੱਬਤ ਦੇ ਨਾਲ ਜੋ ਆਪਾਂ ਨੂੰ ਆਜ਼ਾਦੀ ਮਿਲਿਆ ਆਪਾਂ ਰਲ ਮਿਲ ਕੇ ਸਾਰੇ ਧਰਮਾਂ ਦੇ ਸਾਰੀਆਂ ਜਾਤਾਂ ਦੇ ਇੱਕ ਪਰਵਾਦ ਦੀ ਤਰ੍ਹਾਂ ਰਹਿ ਕੇ ਆਪਾਂ ਇਸ ਦਿਨ ਨੂੰ ਮਨਾਈਏ ਤੇ ਆਪਾਂ ਸਾਰੇ ਚੜ੍ਹਦੀ ਕਲਾ 'ਚ ਰਹੀਏ ਇਹ ਮੇਰੀ ਕਾਮਨਾ ਕਰੂੰਗਾ ਅੱਜ ਦੇ ਮੌਕੇ ਨੂੰ ਦੇਖੋ ਗੱਲ ਇਹ ਹੈ ਇਹ ਤਾਂ ਦੇਸ਼ ਦਾ ਬੱਚਾ ਬੱਚਾ ਅੱਜ ਖੁਸ਼ੀ ਦੀ ਲਹਿਰ ਚ ਹੈ ਜੀ ਅੱਜ ਦੇ ਦਿਨ ਸਾਡੇ ਸੂਰਬੀਰ ਆਗੂਆਂ ਨੇ ਸੁਤੰਤਰਤਾ ਸੰਾਨੀਆਂ ਨੇ ਜੇਲਾਂ ਕੱਟ ਕੇ ਔਰ ਸ਼ਹੀਦੇ ਆਜੋ ਭਗਤ ਸਿੰਘ ਰਾਜਗੁਰੂ ਸਖਦੇਵ ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਫਾਸੀ ਦੇ ਰੱਸਿਆਂ ਨੂੰ ਚੁੰਮ ਕੇ ਇਹ ਦੇਸ਼ ਆਜ਼ਾਦ ਕਰਾਇਆ ਸੀ ਔਰ ਇਹ ਅੱਜ ਆਜ਼ਾਦੀ ਦੇ ਦਿਵਸ ਤੇ ਮੈਂ ਆਪਣੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਲਾਬੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਜਿੱਥੇ ਅੱਜ ਬਹੁਤ ਖੁਸ਼ੀ ਦੀ ਗੱਲ ਆ ਮੈਂ ਸਮਝਦਾ ਕਿ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਜਿਨ੍ਹਾਂ ਦੀ ਬਦੌਲਤ ਇਹ ਦੇਸ਼ ਆਜ਼ਾਦ ਹੋਇਆ ਕਿਸੇ ਸ਼ਾਇਰ ਨੇ ਕਿਹਾ ਇਹ ਮੇਰੇ ਵਤਨ ਕੇ ਲੋਗੋ ਜਰਾ ਅੱਖ ਵਿੱਚ ਭਰ ਲੋ ਪਾਣੀ ਜੋ ਸ਼ਹੀਦ ਹੋਏ ਹੈ ਉਨਕੀ ਜਰਾ ਯਾਦ ਕਰੋ ਕੁਰਬਾਨੀ ਉਹਨਾਂ ਸ਼ਹੀਦਾਂ ਨੂੰ ਕਦੇ ਨਹੀਂ ਭੁਲਣਾ ਚਾਹੀਦਾ ਜਿਨ੍ਹਾਂ ਨੇ ਖੂਨ ਡੋਲਿਆ ਖੂਨ ਦੇ ਦੇਾਂਗੇ ਪਰ ਦੇਸ਼ ਦੀ ਮਿੱਟੀ ਨਹੀਂ ਦੇਾਂਗੇ ਉਹਨਾਂ ਨੇ ਦੇਸ਼ ਦੀ ਮਿੱਟੀ ਪਿੱਛੇ ਆਪਣਾ ਖੂਨ ਕਤਰਾ ਕਤਰਾ ਖੂਨ ਵਹਾਇਆ ਉਹਨਾਂ ਨੂੰ ਵੀ ਕਦੇ ਭੁੱਲਣਾ ਨਹੀਂ ਚਾਹੀਦਾ ਉਹਨਾਂ ਦੇ ਭਾਵਨਾਵਾਂ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦیاں ਦਿੱਤੀਆਂ ਤੁਹਾਨੂੰ ਲੱਗਦਾ ਵੀ ਉਹਨਾਂ ਦੀ ਭਾਵਨਾਵਾਂ ਮੁਤਾਬਕ ਜਿਹੜਾ ਸਿਸਟਮ ਕੰਮ ਕਰ ਰਿਹਾ ਹੈ ਅੱਜ ਤੁਸੀਂ ਖੁਸ਼ੀ ਦੀ ਗੱਲ ਕਰੋ ਅੱਜ ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ ਅੱਜ ਹੋਰੇ ਪਿੱਛੇ ਹੋਰੇ ਹੋਰੇ ਤਰ੍ਹਾਂ ਦੀਆਂ ਗੱਲਾਂ ਨਾ ਕਰੋ ਚੁਣੌਤੀਆਂ ਨੂੰ ਗੱਲ ਛੱਡੋ ਅੱਜ ਤੁਸੀਂ ਖੁਸ਼ੀ ਮਨਾਓ ਔਰ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੋ